ਦੇ ਨਾਲ ਹਾਜ਼ਰ ਹੋਇਆ ਗੁਰੂ ਹਾਜ਼ਰੀ ਰਸਨਾ ਦੇ ਨਾਲ ਲੱਗਦੀ ਜਿਨ੍ਹਾਂ ਗਾਵੇ ਆ ਸੁਣਿਆ ਤਿੰਨ ਕਾ ਜਿਨ੍ਹਾਂ ਨੇ ਗਾਇਆ ਤੇ ਸੁਣਿਆ ਤੇ ਸੁਣ ਤੇ ਪੁਨਿਤ ਕਹ ਤੇ ਪਵਿੱਤਰ ਸਤਗੁਰ ਰਹਾ ਪਰ ਪੂਰੇ ਗੁਰੂ ਮਹਾਰਾਜੀ ਕਹਿੰਦੇ ਆਵੋ ਸਿੱਖ ਸਤਗੁਰੂ ਕੇ ਪਿਆਰਿਓ ਬੜੋ ਸਾਰੇ ਗਾਵੋ ਸੱਚੀ ਬਾਣੀ ਜਿਨ੍ਹਾਂ ਤੁਸੀਂ ਗਾਓਗੇ ਇਹਦੇ ਵਿੱਚ ਤੁਹਾਡਾ ਫਾਇਦਾ ਹੈ ਸੂਦੇ ਚਰਨਾਵੀਚਾ ਹਾਦੀ ਕੁਰਬਾਨ ਹੁੰਦੀ ਹੈ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਗੁਰੂ ਸਾਡੇ ਦੇ ਟੁੱਟਦੇ ਨੇ ਮਿਹਰਬਾਨ ਸਤੂਰ ਕਿਰਪਾ ਕਰਦੇ ਨੇ ਸਭ ਸਾਰੇ ਮਿੱਟੀ ਗੁਰੂ ਕਿਰਪਾ ਅਨਸਾ ਦਾ ਜਾਬੜਿਆ ਨੰ ਸਰੂ ਗੁਰੂ ਜੀ ਰਾਮ ਕਲੇ ਨੰ

ਸੁਨਦੇ ਜਨ ਕੀ ਸੁਨਦੇ ਪੁਨੀਤ ਕਹਤੇ ਗੁਰ ਸੰਗਿਆ ਪ੍ਰਭੂ ਜਨਮੰਤ ਨਾਨਕੁਰ ਚਰਨ ਲਾਏ ਆਜ ਅਨੰਦ ਪੂਰੇ ਸੁਨਦੇ ਪ੍ਰੀਤ ਪੈਂਦੇ ਕਾਤੁਰ ਨਹਿ ਆਵਰੂਪੇ ਜਨਮੰਤ ਨਾਨਕੁਰ ਚਰਨ ਲਾਏ ਵਾਜੇ ਤਨ ਬਦ ਤੋਰੇ ਸ਼ਲੋਕ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਇਂ ਦਾਇਆ ਖਿਲੇ ਸਭ ਜੀਵਤ ਚੰਗਿਆਇਆ ਬੁਰੀਆਇਆ ਵਾਚੇ ਧਰਮ ਹਜੂਰ ਕਰਮੀ ਆਪੋ ਆਪਣੀ ਕੇ ਨੜੇ ਕੇ ਦੂਰ ਜਲੇ ਨਾ ਤੇਰਯ ਗੇ ਸਕਟ ਕਾਦ ਨਾਨਕ ਤੇ किती कितनी ना, ना, ना वाहेगुरु जी का खालसा वाहेगुरु जी फतिह